ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮਾਈ ਭਾਗੋ ਆਰਮਡ ਫੋਰਸਸ ਪ੍ਰੈਪਰੇਟਰੀ ਇੰਸਟੀਟਿਊਟ ਦਾਖਲਾ ਨੋਟੀਫਿਕੇਸ਼ਨ 2024। ਅੱਜ ਇਸ ਵੀਡੀਓ ਇਸ ਨੋਟੀਫਿਕੇਸ਼ਨ ਦੇ ਉੱਪਰ ਆਪਾਂ ਬਣਾਵਾਂਗੇ ਜੀ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਜੋ ਵੀ ਚੈਨਲ ਦੇ ਉੱਪਰ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹਾਂਜੀ, ਉਸ ਤੋਂ ਬਾਅਦ ਜੀ ਅੱਜ ਦੇ ਇਸ ਟੌਪਿਕ ਦੇ ਵੱਲ। ਮਾਈ ਭਾਗੋ ਆਰਮਡ ਫੋਰਸਸ ਪ੍ਰੈਪਰੇਟਰੀ ਇੰਸਟੀਟਿਊਟ for girls Mohali ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਦੇ ਅਨੁਸਾਰ ਐਡਮਿਸ਼ਨ ਨੋਟੀਫਿਕੇਸ਼ਨ ਨੇ ਕਿ ਜੋ ਕਿ 2025 ਤੋਂ ਲੈ ਕੇ 2027 ਤੱਕ ਐਡਮਿਸ਼ਨ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ ਫੋਰ ਗਰਲਸ ਦੇ ਲਈ। ਇਹ ਮਾਈ ਭਾਗੋ ਆਰਮਡ ਫੋਰਸਸ ਪ੍ਰੈਪਰੇਟਰੀ ਇੰਸਟੀਟਿਊਟ ਮੋਹਾਲੀ ਵਿੱਚ, ਜੋ ਕਿ ਪੰਜਾਬ ਦੀਆਂ ਕੁੜੀਆਂ ਲਈ NDA ਤੋਂ ਦਾਖਲਾ ਪ੍ਰਾਪਤ ਕਰਨ ਦਾ ਸੁਨਹਿਰੀ ਮੌਕਾ ਹੈ ਜੀ। ਮਾਈ ਭਾਗੋ ਆਰਮਡ ਫੋਰਸਸ ਇੰਸਟੀਟਿਊਟ ਵਿੱਚ, ਜੋ ਕਿ NDA ਦੀ ਪ੍ਰੈਪਰੇਟਰੀ ਵਿੰਗ ਲਈ ਤੀਸਰੀ ਬ੍ਰਾਂਚ ਲਈ ਅਰਜ਼ੀਆਂ ਮਨਜ਼ੂਰ ਕੀਤੀਆਂ ਜਾ ਰਹੀਆਂ ਹਨ। ਇਹ ਪੰਜਾਬ ਸਰਕਾਰ ਦੁਆਰਾ ਚਲਾਇਆ ਜਾ ਰਿਹਾ ਸਰਕਾਰੀ ਇੰਸਟੀਟਿਊਟ ਹੈ, ਜਿਸ ਵਿੱਚ ਵਿਦਿਆਰਥਣਾਂ ਨੂੰ ਵਿੱਦਿਅਕ ਅਤੇ ਸੈਨਿਕ ਸਿਖਲਾਈ ਦਿੱਤੀ ਜਾਂਦੀ ਹੈ, ਜੋ ਕਿ NDA ਵਿੱਚ ਸਫਲ ਹੋਣ ਲਈ ਜ਼ਰੂਰੀ ਹੈ ਜੀ। ਇਸ ਇੰਸਟੀਟਿਊਟ ਵਿੱਚ ਦਾਖਲਾ ਜਿਹੜਾ ਹੈ ਜੀ, ਉਹ ਪਲੱਸ 1 ਅਤੇ ਪਲੱਸ 2 ਦੀ ਸਿਖਲਾਈ ਲਈ ਦਿੱਤਾ ਜਾਂਦਾ ਹੈ ਅਤੇ ਨਾਲ ਦੀ ਨਾਲ ਵਿੱਦਿਅਕ ਯੋਗਤਾ ਕਰਾਈ ਜਾਂਦੀ ਹੈ। ਇਸ ਵਿੱਚ ਰਿਹਾਇਸ਼ ਅਤੇ ਐਜੂਕੇਸ਼ਨ ਬਿਲਕੁਲ ਫ੍ਰੀ ਹੈ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਖਰਚਾ ਨਹੀਂ ਹੈ ਅਤੇ ਨਾਲ ਦੀ ਨਾਲ ਸਰੀਰਕ ਅਤੇ ਵਿੱਦਿਅਕ ਯੋਗਤਾ ਜਿਹੜੀ ਕੈਂਡੀਡੇਟਸ ਨੂੰ ਦਿੱਤੀ ਜਾਂਦੀ ਹੈ ਜੀ। ਇਸ ਲਈ ਜਿਹੜੀ ਕੁਆਲੀਫਿਕੇਸ਼ਨ ਹੈ ਜੀ, ਮਾਈ ਭਾਗੋ AFPI NDA appropriate wing ਲਈ ਅਰਜ਼ੀਆਂ ਦੇਣ ਲਈ ਕੁੜੀਆਂ ਦਾ ਪੰਜਾਬ ਡੋਮਿਸਾਈਲ ਹੋਣਾ ਜ਼ਰੂਰੀ ਹੈ ਜੀ ਅਤੇ ਨਾਲ ਦੀ ਨਾਲ ਹੀ ਉਹ ਕੁੜੀਆਂ ਜਿਹੜੀ ਅਪਲਾਈ ਕਰਨਗੀਆਂ, ਉਹਨਾਂ ਦੇ 10ਵੀਂ ਵਿੱਚ ਪੜ੍ਹਦੀਆਂ ਹੋਣੀਆਂ ਚਾਹੀਦੀਆਂ ਨੇ, ਜਿਹੜੇ ਕਿ ਜਿਨ੍ਹਾਂ ਨੂੰ ਕਿ ਪੇਪਰ 2025 ਵਿੱਚ ਹੋਣਗੇ ਅਤੇ ਉਹਨਾਂ ਦੀ ਜਨਮ ਡੇਟ ਜਿਹੜੀ ਹੈ ਜੀ, 2 ਜੁਲਾਈ 2008 ਤੋਂ ਬਾਅਦ ਦੀ ਹੋਣੀ ਚਾਹੀਦੀ ਹੈ। ਐਗਜ਼ਾਮੀਨੇਸ਼ਨ ਡਿਟੇਲਸ ਨੇ ਜੀ। ਮਾਈ ਭਾਗੋ AFPI ਵਿੱਚ NDA appropriate wing ਲਈ ਦਾਖਲਾ ਪ੍ਰਕਿਰਿਆ ਇਹ ਜਨਵਰੀ 2025 ਦੇ ਪਹਿਲੇ ਹਫ਼ਤੇ ਵਿੱਚ ਸਟਾਰਟ ਹੋਵੇਗੀ ਅਤੇ ਪ੍ਰੀਖਿਆ ਵਿੱਚ ਅੰਗਰੇਜ਼ੀ, ਗਣਿਤ, ਜੋ ਕਿ 10ਵੀਂ ਪੱਧਰ 'ਤੇ ਸਿਲੇਬਸ ਹੋਣਗੇ ਜੀ, ਉਸ ਦੇ ਮੁਤਾਬਕ ਸਾਰੇ ਕੁਐਸਚਨ ਦੇ ਟੈਸਟ ਲਏ ਜਾਣਗੇ ਅਤੇ ਸਿਲੇਬਸ ਜਿਹੜਾ ਹੈ ਜੀ, ਉਹ 10ਵੀਂ ਪੱਧਰ ਦੇ ਆਧਾਰ 'ਤੇ ਹੀ ਕੀਤਾ ਜਾਵੇਗਾ। ਇਸ ਵਿੱਚ ਜਿਹੜੀ ਓਵਰਵਿਊ ਹੈ ਜੀ, ਇਹ 9 ਏਕੜ ਵਿੱਚ ਫੈਲਿਆ ਹੋਇਆ ਕੰਪਲੈਕਸ ਹੈ, ਜਿਸ ਵਿੱਚ ਕਿ ਪਲੱਸ 1 ਅਤੇ ਪਲੱਸ 2 ਵਿੱਚ ਐਡਮਿਸ਼ਨ ਕਰਵਾਈ ਜਾਂਦੀ ਹੈ ਜੀ ਬੱਚਿਆਂ ਦੀ ਅਤੇ ਨਾਲ ਦੀ ਨਾਲ ਉਹਨਾਂ ਨੂੰ NDA ਦੀ ਟ੍ਰੇਨਿੰਗ ਵੀ ਇੱਥੇ ਦਿੱਤੀ ਜਾਂਦੀ ਹੈ ਜੀ। How to apply ਲਈ ਜਿਹੜੇ ਇੱਛੁਕ ਵਿਦਿਆਰਥਣਾਂ ਹੋਣਗੀਆਂ ਜੀ, ਉਹਨਾਂ ਨੂੰ ਔਨਲਾਈਨ ਐਪਲੀਕੇਸ਼ਨ ਸਬਮਿਟ ਕਰਨੀਆਂ ਪੈਣਗੀਆਂ ਆਪਣੀਆਂ recruitmentportal.in ਜਾਂ ਫਿਰ mbafpaigirlsin.in 'ਤੇ ਜਾ ਕਰਕੇ ਔਨਲਾਈਨ ਐਪਲੀਕੇਸ਼ਨ ਸਬਮਿਟ ਕਰਨੀਆਂ ਹੋਣਗੀਆਂ। ਅਰਜ਼ੀਆਂ ਦੇਣ ਲਈ ਲਿੰਕ ਜਿਹੜਾ ਹੈ ਜੀ, ਉਹ 1 ਅਕਤੂਬਰ 2024 ਤੋਂ ਲੈ ਕੇ 20 ਦਸੰਬਰ 2024 ਸ਼ਾਮ 6 ਵਜੇ ਤੱਕ ਖੁੱਲ੍ਹਾ ਰਹੇਗਾ ਅਤੇ ਜਿਹੜੀ ਪ੍ਰੀਖਿਆ ਹੋਵੇਗੀ, ਉਹ ਜਨਵਰੀ 2025 ਦੇ ਪਹਿਲੇ ਹਫ਼ਤੇ ਵਿੱਚ ਹੋਵੇਗੀ। ਇਹ ਇੱਕ ਐਜੂਕੇਸ਼ਨ ਡਿਟੇਲਸ ਹੈਗੀਆਂ ਨੇ ਜੀ, ਕਿਉਂਕਿ ਐਜੂਕੇਸ਼ਨ ਇੱਕ ਸਕੂਲ ਹੈ ਜੀ ਉੱਥੇ, ਜਿੱਥੇ ਗਰਲਸ ਨੂੰ ਟ੍ਰੇਨ ਕੀਤਾ ਜਾਂਦਾ ਹੈ NDA ਲਈ ਅਤੇ ਬਿਲਕੁਲ ਫ੍ਰੀ ਹੈ ਜੀ। ਇਹ ਪੰਜਾਬ ਸਰਕਾਰ ਦੁਆਰਾ ਚਲਾਇਆ ਜਾ ਰਿਹਾ ਹੈ। ਇੱਥੇ ਤੁਸੀਂ ਅਪਲਾਈ ਕਰ ਸਕਦੇ ਹੋ, ਜਿਹੜੀ ਵੀ ਕੁੜੀਆਂ ਅੱਗੇ ਚੱਲ ਕੇ ਆਪਣਾ ਆਰਮੀ ਜਾਂ NDA ਵਿੱਚ ਆਪਣਾ ਫਿਊਚਰ ਬਣਾਉਣਾ ਚਾਹੁੰਦੀਆਂ ਨੇ ਜੀ। ਕਿਸੇ ਵੀ ਤਰ੍ਹਾਂ ਦੋਸਤੋ ਤੁਹਾਡਾ ਸਵਾਲ ਵੀ ਤੁਸੀਂ ਵੀਡੀਓ ਪਰ ਕਮੈਂਟ ਕਰ ਸਕਦੇ ਹੋ। ਵੀਡੀਓ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.